ਸਾਡਾ ਮਕਸਦ ਅੱਜ ਦਾ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖੇ ਹੋਣਾ ਕਿ ਜਿਹੜੇ ਸਾਡੇ ਨੌਜਵਾਨ ਅਮਰੀਕਾ ਤੋਂ ਡਿਪੋਟ ਕਰੇ ਨੇਗੇ ਬਹੁਤ ਵੱਡੇ ਪੱਧਰ ਤੇ ਰੌਲਾ ਪਿਆ ਜਿਹੜਾ ਕਿ ਉਹ ਤੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਗਏ ਇਦੋਂ ਪਹਿਲਾਂ ਸਾਡੇ ਮੰਤਰੀ ਕੁਲਦੀਪ ਢਾਲੀਵਾਲ ਵੀ ਗਏ ਜਾਂ ਆਪਣਾ ਰਵਨੀਤ ਮਿੱਟੂ ਕੇਂਦਰੀ ਮੰਤਰੀ ਵੀ ਸਾਰੇ ਹੀ ਉੱਥੇ ਗਏ ਜਿਹੜਾ ਕਿ ਉੱਥੇ ਜਾ ਕੇ ਇਹਨਾਂ ਨੇ ਰੌਲਾ ਪਾਇਆ ਮੈਂ ਪਿਛਲੇ ਲੰਮੇ ਸਮੇਂ ਤੋਂ ਰੌਲਾ ਪਾਉਂਦਾ ਆ ਰਿਹਾ ਹਾਂ ਪੱਤਰਕਾਰ ਸਾਥੀਓ ਤੁਸੀਂ ਬਹੁਤ ਤੁਹਾਡਾ ਧੰਨਵਾਦ ਤੁਸੀਂ ਪਹਿਲਾਂ ਹੀ ਬਹੁਤ ਸਹਾਇਕ ਹੋ ਦਿੱਤਾ ਮੈਂ ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚ ਖੜ ਕੇ ਇਹ ਗੱਲ ਕਹਿਣਾ ਵੀ ਜਿਹੜਾ ਸਰਕਾਰ ਨੇ ਉੱਥੇ ਖੜ ਕੇ ਡਰਾਮੇ ਕੀਤੇ ਨੇਗੇ ਅੱਜ ਇਹ ਐਡਾ ਵੱਡਾ ਮਾਫੀਆ ਪੰਜਾਬ ਦੇ ਵਿੱਚ ਪੈਦਾ ਹੀ ਕਿਉਂ ਹੋਇਆ ਪੈਦਾ ਥੋੜੀ ਸਹਤ ਤੇ ਹੋਇਆ ਮੈਂ ਰਲਣਾ ਪਾਉਂਦਾ ਸੀਗਾ ਤੇ ਕਰੋੜਾਂ ਰੁਪਈਆ ਮੈਂ ਲੋਕਾਂ ਦਾ ਵਾਪਸ ਕਰਵਾਇਆ ਤੇ ਤੁਸੀਂ ਮੇਰੇ ਉੱਪਰ ਝੂਠੇ ਪਰਚੇ ਪਾਏ ਅੱਜ ਆ ਜਿੰਨੇ ਵੀ ਲੋਕ ਖੜੇ ਨੇਗੇ ਸਾਰੇ ਏਜੰਟਾਂ ਦੁਆਸਤਾਏ ਹੋਏ ਲੋਕ ਖੜੇ ਨੇਗੇ ਇਨਾਰੇ ਤੁਸੀਂ ਪੈਸੇ ਵਾਪਸ ਕਿਉਂ ਨਹੀਂ ਕਰਵਾਉਂਦੇ ਕਿਉਂ ਏ ਏਡਾ ਵੱਡਾ ਮਾਫੀਆ ਪੈਦਾ ਕਰਿਆ ਤੁਸੀਂ ਜਿਹੜਾ 3 ਸਾਲ 4 ਸਾਲ ਪਹਿਲਾਂ ਕੰਮ ਕਰਨ ਵਾਲਾ ਸੀ ਤੁਸੀਂ ਹੁਣ ਜਾ ਕੇ ਕਿਤੇ ਜਾ ਕੇ ਸੱਟਾਂ ਤਿਆਰ ਕਰੀਆਂ ਨੇ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜਿਵੇਂ ਆਪਾਂ ਜਾਣਦੇ ਆ ਕਿ ਅਮਰੀਕਾ ਦੇ ਨਵੇਂ ਬਣੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਜੋ 2 ਨੰਬਰ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਲੋਕ ਗਏ ਸੀ ਉਹਨਾਂ ਨੂੰ ਰਿਪੋਰਟ ਕੀਤਾ ਜਾ ਰਿਹਾ ਹੈ ਉੱਥੇ ਬਹੁਤ ਸਾਰੇ ਭਾਰਤੀਆਂ ਨੂੰ ਵੀ ਅਤੇ ਪੰਜਾਬੀ ਭਰਾਵਾਂ ਨੂੰ ਵੀ ਰਿਪੋਰਟ ਕੀਤਾ ਗਿਆ ਹੈ ਇਸ ਮਾਮਲੇ ਨੂੰ ਲੈ ਕੇ ਪਾण्डे ਸਿੱਧੂ ਵੱਲੋਂ ਵੱਡਾ ਇਕੱਠ ਕੀਤਾ ਗਿਆ ਹੈ ਸਰਕਾਰਾਂ ਉੱਪਰ ਵੀ ਵੱਡੇ ਸਵਾਲ ਚੁੱਕੇ ਗਏ ਨੇ ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਜੀ ਹਾਂ ਜੀ ਅੱਜ ਕੀ ਮਕਸਦ ਰੱਖਿਆ ਤੁਸੀਂ ਅੱਜ ਪ੍ਰੈਸ ਨੂੰ ਬੁਲਾਇਆ ਮੈਸੇਜ ਭੇਜਿਆ ਹੰਦੀਮਚਲ ਕੇ ਆਏ ਸੀ ਮਕਸਦ ਨਾਲ ਕੀ ਮੋਟਰ ਕਿਹਾ ਜੀ ਸਭ ਤੋਂ ਵੱਡਾ ਮੈਂ ਸਾਡੇ ਪੱਤਰਕਾਰ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਲੋਕਾਂ ਦੀ ਗੱਲ ਸਰਕਾਰ ਤੱਕ ਪਹੁੰਚਾਉਣ ਲਈ ਆਏ ਨੇਗੇ ਸਾਡਾ ਮਕਸਦ ਅੱਜ ਦਾ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖੇ ਹੋਣਾ ਕਿ ਜਿਹੜੇ ਸਾਡੇ ਨੌਜਵਾਨ ਅਮਰੀਕਾ ਤੋਂ ਡਿਪੋਟ ਕਰੇ ਨੇਗੇ ਬਹੁਤ ਵੱਡੇ ਪੱਧਰ ਤੇ ਰੌਲਾ ਪਿਆ ਜਿਹੜਾ ਕਿ ਉਦੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਗਏ ਇਦੋਂ ਪਹਿਲਾਂ ਸਾਡੇ ਮੰਤਰੀ ਕੁਲਦੀਪ ਢਾਲੀਵਾਲ ਵੀ ਗਏ ਜਾਂ ਆਪਣਾ ਰਵਨੀਤ ਮਿੱਟੂ ਕੇਂਦਰੀ ਮੰਤਰੀ ਵੀ ਸਾਰੇ ਹੀ ਉੱਥੇ ਗਏ ਜਿਹੜਾ ਕਿ ਉੱਥੇ ਜਾ ਕੇ ਇਹਨਾਂ ਨੇ ਰੌਲਾ ਪਾਇਆ ਮੈਂ ਪਿਛਲੇ ਲੰਬੇ ਸਮੇਂ ਤੋਂ ਰੌਲਾ ਪਾਉਂਦਾ ਆ ਰਿਹਾ ਹਾਂ ਪੱਤਰਕਾਰ ਸਾਥੀਓ ਤੁਸੀਂ ਬਹੁਤ ਤੁਹਾਡਾ ਧੰਨਵਾਦ ਤੁਸੀਂ ਪਹਿਲਾਂ ਹੀ ਬਹੁਤ ਸਹਾਇਕਤਾ ਦਿੱਤਾ ਮੈਂ ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚ ਖੜ ਕੇ ਇਹ ਗੱਲ ਕਹਿਣਾ ਕੀਦਾ ਸਰਕਾਰ ਨੇ ਉੱਥੇ ਖੜ ਕੇ ਡਰਾਮੇ ਕੀਤੇ ਨੇਗੇ ਅੱਜ ਇਹ ਐਡਾ ਵੱਡਾ ਮਾਫੀਆ ਪੰਜਾਬ ਦੇ ਵਿੱਚ ਪੈਦਾ ਹੀ ਕਿਉਂ ਹੋਇਆ ਪੈਦਾ ਥੋੜੀ ਸਹਤ ਤੇ ਹੋਇਆ ਮੈਂ ਰਲਾ ਪਾਉਂਦਾ ਸੀਗਾ ਤੇ ਕਰੋੜਾਂ ਰੁਪਈਆ ਮੈਂ ਲੋਕਾਂ ਦਾ ਵਾਪਸ ਕਰਵਾਇਆ ਤੇ ਤੁਸੀਂ ਮੇਰੇ ਉੱਪਰ ਝੂਠੇ ਪਰਚੇ ਪਾਏ ਅੱਜ ਆ ਜਿੰਨੇ ਵੀ ਲੋਕ ਖੜੇ ਨੇਗੇ ਸਾਰੇ ਝਾਂਟਾ ਦਸਤਾਏ ਹੋਏ ਲੋਕ ਖੜੇ ਨੇਗੇ ਇਨਾਰੇ ਤੁਸੀਂ ਪੈਸੇ ਵਾਪਸ ਕਿਉਂ ਨਹੀਂ ਕਰਵਾਉਂਦੇ ਕਿਉਂ ਇਹ ਐਡਾ ਵੱਡਾ ਮਾਫੀਆ ਪੈਦਾ ਕਰਿਆ ਤੁਸੀਂ ਜਿਹੜਾ 3 ਸਾਲ 4 ਸਾਲ ਪਹਿਲਾਂ ਕੰਮ ਕਰਨ ਵਾਲਾ ਸੀ ਤੁਸੀਂ ਹੁਣ ਜਾ ਕੇ ਕਿਤੇ ਜਾ ਕੇ ਸੱਟਾਂ ਤਿਆਰ ਕਰੀਆਂ ਨੇ ਹੁਣ ਜਾ ਕੇ ਤੁਸੀਂ ਜਾ ਕੇ ਕਿਤੇ ਕਾਰਵਾਈਆਂ ਕਰਨ ਨੂੰ ਤਿਆਰ ਹੋਇਓ ਮੇਰੀ ਹੁਣ ਵੀ ਸਰਕਾਰ ਅੱਗੇ ਬੇਨਤੀ ਆ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹ ਜਿਹੜੇ ਲੋਕ ਨੇਗੇ ਐਡਾ ਵੱਡਾ ਮਾਫੀਆ ਤਿਆਰ ਹੋਇਆ ਇਹਨਾਂ ਦਾ ਸਾਰੇ ਏਜੰਟਾਂ ਤੋਂ ਪੈਸੇ ਵਾਪਸ ਦਵਾਓ ਇਹਨਾਂ ਦੀਆਂ ਜਾਇਦਾਦਾਂ ਅਟੈਚ ਕਰਕੇ ਇੱਕ ਮੈਂ ਖਾਸ ਕਰਕੇ ਸਭ ਤੋਂ ਵੱਡਾ ਮਾਫੀਆ ਦੀ ਗੱਲ ਕਰਦਾ ਰਜ਼ਰਾਖਸ਼ ਗਰੁੱਪ ਦਰਾਕਸ਼ ਗਰੁੱਪ ਹੈ ਜਿਆਦਾਤਰ ਸਾਰੇ ਲੋਕ ਉਸ ਦਰਾਕਸ਼ ਗਰੁੱਪ ਦੇ ਹੇਠਾਂ ਹੀ ਖੜੇ ਨੇ ਉਹ ਮਹਾਲੀ ਦੇ ਵਿੱਚ ਹੈ ਜੀ ਉਹ ਘੱਟੋ ਘੱਟ ਉਹਦੀ ਮੈਂ ਗੱਲ ਕਰਾਂ ਪੰਜਾਬ ਹਰਿਆਣਾ ਹਿਮਾਚਲ ਘੱਟੋ ਘੱਟ ਭਾਰਤ ਦੀਆਂ ਅੱਧੀਆਂ ਸਟੇਟਾਂ ਦੇ ਵਿੱਚ ਉਹਨੇ ਠੱਗੀ ਮਾਰੀ ਹੋਈ ਹੈ ਮਹਾਲੀ ਦੇ ਵਿੱਚ ਬੈਠ ਕੇ ਠੱਗੀ ਮਾਰੀ ਹੈ ਅਸੀਂ ਜਦੋਂ ਅਸੀਂ ਪਹਿਲਾਂ ਉਦੋਂ ਬਹੁਤ ਸਾਰੇ ਪੈਸੇ ਵਾਪਸ ਕਰਵਾਏ ਵੀ ਸਾਡੇ ਕੋਲੇ ਸਬੂਤ ਨੇਗੇ ਜਦੋਂ ਹਾਨੀ ਸਰ ਨੂੰ ਠੱਗਿਆ ਨਾ ਮਾਰਨੋਂ ਹਟਿਆ ਪਿਛਲੇ 4-5 ਸਾਲਾਂ ਤੋਂ ਠੱਗੀਆਂ ਮਾਰ ਰਿਹਾ ਸੀਗਾ ਅਸੀਂ ਕਿਹਾ ਵੀ ਅਸੀਂ ਧਰਨਾ ਲਾਵਾਂਗੇ ਅਸੀਂ ਮਹਾਲੀ ਦੇ ਵਿੱਚ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੱਡਾ ਇਕੱਠ ਕੀਤਾ ਵੀ ਏਦੋਂ ਪਹਿਲਾਂ ਸਰਕਾਰ ਨੇ ਫੜ ਕੇ ਅੰਦਰੋਂ ਤਾਂ ਕੀਤਾ ਨਹੀਂ ਉਹਦੇ ਉੱਪਰ ਘੱਟੋ ਘੱਟ ਪਹਿਲਾਂ 50 ਪਰਚੇ ਨੇ ਜੀ ਤਿੰਨ ਚਾਰ ਉਹਦੇ ਕਰਕੇ ਕਤਲ ਹੋ ਚੁੱਕੇ ਨੇਗੇ ਇੱਕ ਨਹੀਂ ਹੈਗਾ ਅਜੇ ਹਜੇ ਅਨੇਕਾਂ ਹੀ ਮਹਾਲੀ ਦੇ ਵਿੱਚ ਏਜੰਟ ਬਟਨੇ ਇਕੱਲੇ ਮਹਾਲੀ 'ਚ ਨਹੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇਗੇ ਹੁਣ ਜਿਹੜੇ ਆ ਸਾਰੇ ਲੋਕ ਉਹਦੇ ਸਤਾਏ ਹੋਏ ਬੈਠੇ ਨੇਗੇ ਸਾਡੀ ਬੇਨਤੀ ਹੈ ਵੀ ਘੱਟੋ ਘੱਟ ਉਹਦੇ ਥੱਲੇ ਰਤਰਾਕਸ਼ ਗਰੁੱਪ ਆ ਜਿਹੜਾ ਉਹਦੇ ਥੱਲੇ 2-300 ਵਰਕਰ ਕੰਮ ਕਰਦਾ ਸੀਗਾ ਸਾਡੀ ਮੰਗ ਇਹ ਹੈ ਕਿ ਤੁਸੀਂ ਉਹ 4-5 ਫੜਕੇ ਬੰਦੇ ਅੰਦਰ ਕਰਦੇ ਹੋ ਰਤਰਾਕਸ਼ ਗਰੁੱਪ ਵਾਲਾ ਜਿਹੜੇ ਮੇਨ ਸੀਗੇ ਜਿਹੜੇ ਥੱਲੇ ਬੰਦੇ ਕੰਮ ਕਰਦੇ ਸੀਗੇ ਉਹਨਾਂ ਦਾ ਕੰਮ ਕੀ ਸੀਗਾ ਜੀ ਉਸ ਗਰੁੱਪ ਦਾ ਥੱਲੇ ਇੱਕ ਬੰਦਾ ਇੱਕ ਇੱਕ ਜਿਹੜਾ ਆਪਾਂ ਕਹਿੰਦੇ ਕਲਾਇੰਟ ਨੂੰ ਇੱਕ ਬੰਦਾ ਡੀਲ ਕਰਦਾ ਸੀਗਾ ਮੋਰੋ ਜਿਹੜਾ ਡੀਲ ਕਰਦਾ ਸੀ ਹੁਣ ਜਿਹੜਾ ਕੋਈ ਕੋਈ ਰੋੜਾ ਕੋਈ ਸਰੂਤੀ ਆ ਕੋਈ ਕੋਈ ਆ ਕੋਈ ਕੋਈ ਆ ਇਹ ਸਾਰੇ ਨਾਮ ਨੇ ਇਹਨਾਂ ਨੇ ਬਾਏ ਨਾਮ ਸਰਕਾਰ ਨੂੰ ਲੈ ਕੇ ਦਿੱਤੇ ਨੇ ਵੀ ਆ ਆ ਥੱਲੋ ਡੀਲ ਕਰਦਾ ਜੀ ਇਹਦੇ ਖਿਲਾਫ ਵੀ ਪਰਚਾ ਹੋਣਾ ਚਾਹੀਦਾ ਉਹਦੇ ਖਿਲਾਫ ਕੋਈ ਪਰਚੇ ਨਹੀਂ ਕੀਤੇ ਜੀ ਅਸੀਂ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਕਹਨੇ ਆ ਵੀ ਅਸੀਂ ਜਿਹੜਾ ਉਹ ਜਨਤਾ ਉਹਦੇ ਥੱਲੇ ਜਿਹੜਾ 2-250 ਬੰਦਾ ਕੰਮ ਕਰਦਾ ਸਾਡੇ ਬੰਦੇ ਨੇ ਜਿਹੜੇ ਨਾਮ ਲਿਖ ਕੇ ਉਹਨਾਂ ਨੂੰ ਦਿੱਤੇ ਨੇਗੇ ਉਹਨਾਂ ਦੇ ਖਿਲਾਫ ਕਿਉਂ ਨਹੀਂ ਪਰਚੇ ਕਰੇ ਉਹਦਾ ਜਿਹੜਾ ਜਿੰਨੀ ਪ੍ਰਾਪਰਟੀ ਆ ਉਹਨੂੰ ਟੈਚ ਕਰੋ ਤੇ ਜਿਹੜੇ ਥੱਲੇ ਬੰਦੇ ਕੰਮ ਕਰਦੇ ਨੇ ਉਹਨਾਂ ਦੀ ਪ੍ਰਾਪਰਟੀ ਸਾਰੀ ਟੈਚ ਕਰਕੇ ਸਾਡੇ ਪੈਸੇ ਵਾਪਸ ਕਰਵਾਏ ਜਾਣ ਸਾਡੀ ਅੱਜ ਦਾ ਜਿਹੜਾ ਮੇਨ ਮੁੱਖ ਏਜੰਡਾ ਇਹ ਆ ਸਭ ਤੋਂ ਵੱਡਾ ਸਾਡਾ ਮੁੱਖ ਏਜੰਡਾ ਰਤਰਾਕਸ਼ ਗਰੁੱਪ ਤੇ ਆ ਚਲ ਅਸੀਂ ਸਾਡੀ ਪਟਿਆਲੇ ਪ੍ਰਸ਼ਾਸਨ ਨਾਲ ਗੱਲ ਹੋਈ ਆ ਇੱਕ ਉੱਤੇ ਰਣਜੀਤ ਆ ਅ ਰਣਜੀਤ ਨਾਮ ਦਾ ਬੰਦਾ ਹੈ ਉੱਥੇ ਜਿਹੜਾ ਕਿ ਆਪਣਾ ਮੇਰੀ ਪਟਿਆਲੇ ਦੇ ਐਸਐਸਪੀ ਐਸਪੀ ਸੱਬਰਸ਼ਾਹ ਨਾਲ ਗੱਲ ਹੋਈ ਆ ਉਹ ਕਹਿੰਦਾ ਅਸੀਂ ਕੱਲ ਨੂੰ ਉਤੇ ਕਾਰਵਾਈ ਫੜ ਕੇ ਕਰਦੇ ਆ ਉਹਨੇ ਬਹੁਤ ਲੋਕਾਂ ਨਾਲ ਠਕੀ ਮਾਰੀ ਹੋਈ ਆ ਅਸੀਂ ਪਹਿਲਾਂ ਜਿਹੜੇ ਪਹਿਲਾਂ ਇਹ ਜਿਹੜੇ ਕਾਰਵਾਈਆਂ ਕਰਾਈਆਂ ਬਹੁਤ ਸਾਰਿਆਂ ਦੇ ਖਿਲਾਫ ਕੀਤੀਆਂ ਵੀ ਤੇ ਬਹੁਤ ਸਾਰੇ ਜਿਹੜੇ ਏਜੰਟ ਮਾਫੀਆ ਵੱਡਾ ਮਾਫੀਆ ਇਹਨਾਂ ਨੇ ਸਰਕਾਰ ਨੇ ਆਪ ਪੈਦਾ ਕੀਤਾ ਇਹ ਜਨਾ ਵੱਡੀ ਗੱਲ ਹੋ ਰਹੀ ਆ ਦੋ ਅੰਤਰਰਾਸ਼ਟਰੀ ਮੁਲਕਾਂ ਦੇ ਨਾ ਸੰਧੀ ਹੁੰਦੀ ਆ ਨਿਯਮ ਹੁੰਦੀ ਆ ਡਿਪੋਰਸ਼ਨ ਅਮਰੀਕਾ ਦਾ ਕਿ ਅਮਰੀਕਾ ਦਾ ਕਹਿਣਾ ਕਿ ਅਸੀਂ ਨਿਯਮਾਂ ਮੁਤਾਬਕ ਕਰ ਰਹੇ ਹਾਂ ਸਾਡਾ ਹੱਕ ਹੈ ਇਲੀਗਲ ਪੰਜਾਬ ਦੇ ਵਿੱਚ ਜਦੋਂ ਪ੍ਰਵਾਸੀ ਆਉਂਦੇ ਨੇ ਕਿਰਾਏ ਦਾ ਰੱਖਦੇ ਆ ਪੰਜਾਬ ਪੁਲਿਸ ਵੀ ਕਹਿੰਦੀ ਆ ਕਿ ਉਹਨਾਂ ਦੀ ਵੈਰੀਫਿਕੇਸ਼ਨ ਕਰਵਾ ਕੇ ਇਹ ਬੰਦੇ ਸਹੀ ਨੇ ਫਿਰ ਤੁਸੀਂ ਰੱਖੋ ਡਿਪੋਰਸ਼ਨ ਦੇ ਮਾਮਲੇ 'ਚ ਹੈ ਜਿਹੜਾ ਸਰਕਾਰ ਦਾ ਰੁਖ ਆ ਤੁਹਾਨੂੰ ਲੱਗਦਾ ਵੀ ਕਿਤਨੇ ਕਿਤੇ ਜਿਹੜਾ ਅਸਲ ਮੁੱਦਾ ਇਮੀਗ੍ਰੇਸ਼ਨ ਦੇ ਨਾਲ ਜੁੜਿਆ ਠੱਗੀਆਂ ਟੋਰੀਆਂ ਦੇ ਨਾਲ ਜਾਂ ਉਹਨੂੰ ਇੰਟਰਨੈਸ਼ਨਲ ਮੁੱਦਾ ਬਣਾ ਕੇ ਕਿਤਨੇ ਕਿਤੇ ਪੋਲਿਟਿਕਸ ਖੇੜੀ ਜਾ ਰਹੀ ਹੈ ਔਰ ਅਸਲ ਜਿਹੜਾ ਮੁੱਦਾ ਉਹ ਤੋਂ ਧਿਆਨ ਲੋਕਾਂ ਦਾ ਪਟਕਾਇਆ ਜਾ ਰਿਹਾ ਨਹੀਂ ਦੇਖੋ ਤੁਸੀਂ ਜਿਹੜੀ ਹੁਣ ਉਹਨਾਂ ਦਾ ਉਹਨਾਂ ਦਾ ਦੇਸ਼ ਹੈ ਦੇਖੋ ਆਪਾਂ ਇੱਥੇ ਆਪਾਂ ਕਹਿੰਦੇ ਆ ਇੱਥੇ ਇੱਕ ਗੱਲ ਲੋਕਾਂ ਦੇ ਵਿੱਚ ਚੱਲ ਰਹੀ ਹੈ ਕਿ ਸਾਡੇ ਤੇ ਪ੍ਰਵਾਸੀ ਆ ਰਹੇ ਨੇ ਸਾਡਾ ਰਜਗਾਰ ਤੇ ਡੱਕਾ ਹੈ ਉਹ ਵੀ ਕਿਨ ਸਾਡੇ ਰੋਜ਼ਗਾਰ ਤੇ ਸਾਡੇ ਕੰਮ ਤੇ ਡੱਕਾ ਅਲਡਿਕਲੀ ਤੌਰ ਤੇ ਲੋਕ ਕਾ ਰਹੇ ਨੇਗੇ ਉਹ ਭੇਜ ਰਹੇ ਨੇਗੇ ਪਰ ਹੁਣ ਗੱਲ ਇਹ ਹੈ ਵੀ ਤੁਸੀਂ ਜਿਹੜੀ ਕਹਿਣੋਗੇ ਜਿਹੜਾ ਇਹ ਮੁੱਦਾ ਹੈ ਤੁਸੀਂ ਇਹ ਦੇਖੋ ਪੰਜਾਬ ਦੇ ਵਿੱਚ ਇਹ ਮੁੱਦਾ ਪੈਦਾ ਕਿਵੇਂ ਹੋਇਆ ਕਿੱਡਾ ਮੁੱਦਾ ਪੈਦਾ ਹੋਇਆ ਅੱਜ ਸਕੂਲ ਜੂਨੀਅਰ ਹਾਈਟ ਸਾਰੇ ਕਾਲਜ ਬੰਦ ਹੋ ਗਏ ਇਹ ਸਾਰੇ ਸਰਕਾਰ ਦੇ ਆਪ ਲੀਡਰਾਂ ਨੇ ਮੈਂ ਕਈਆਂ ਦੇ ਨਾਮ ਲੈ ਦਣਾ ਮੀਤ ਇਹ ਫਿਰ ਵਰਗ ਨੇ ਕਈਆਂ ਨੇ ਆਪ ਜਾ ਕੇ ਸਨਮਾਨਤ ਕਰ ਇਹਨਾਂ ਨੂੰ ਏਜੰਟਾਂ ਨੂੰ ਜਿਹੜਾ ਕਿ 2.5 2.3 300 300 ਕਰੋੜ ਦੀ ਠੱਗੀ ਦੇ ਵਿੱਚ ਅੰਦਰ ਨੇ ਆਪ ਭਜੇ ਹੋਏ ਨੇਗੇ ਇਹ ਆਪ ਜਿਹੜਾ ਇਹਨਾਂ ਨੇ ਸਾਰਾ ਪੈਦਾ ਕੀਤਾ ਮੈਂ ਇਹ ਗੱਲ ਤੋਂ ਬਹੁਤ ਲੰਮੇ ਸਮੇਂ ਤੋਂ ਪਿੱਟ ਰਿਹਾ ਸੀਗਾ ਕਿ ਇਹ ਬਹੁਤ ਵੱਡਾ ਪੰਜਾਬ ਦਾ ਮੁੱਦਾ ਪੰਜਾਬ ਬਰਬਾਦੀ ਵੱਲ ਵੱਧ ਰਿਹਾ ਸੀ ਚਾਹਣਿਆਂ ਹਾਂ ਜਿਵੇਂ ਉਹ ਸਾਰੀ ਵੈਰੀਫਿਕੇਸ਼ਨ ਕਰਦੇ ਨੇ ਸਾਡੇ ਪੰਜਾਬ ਦੇ ਵਿੱਚ ਵੀ ਇਹ ਚੀਜ਼ ਦੀ ਹੋਣੀ ਚਾਹੀਦੀ ਹੈ ਕਿਉਂਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕੋਈ ਕਿਤੇ ਕੋਈ ਕਤਲ ਕਰਕੇ ਜੁਪੀ ਚ ਭੱਜ ਗਿਆ ਕੋਈ ਬਿਹਾਰ ਚ ਭੱਜ ਗਿਆ ਅਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਸਾਰਾ ਕੁਝ ਪੈਦਾ ਹੋ ਰਿਹਾ ਅਸੀਂ ਚਾਹਣਿਆਂ ਵੀ ਇਹੀ ਗੱਲਾਂ ਦਾ ਸਰਕਾਰ ਧਿਆਨ ਦੇ ਇਹੀ ਗੱਲਾਂ ਧਿਆਨ ਦੇਣ ਲਈ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਬੁਲਾਇਆ ਅਸੀਂ ਇੱਥੇ ਤਲੇ ਵਿੱਚ ਹੁਣ ਜਿਹੜਾ ਡਿਪੋਰਟ ਵਾਲੀ ਗੱਲ ਆ ਉਸ ਤੋਂ ਬਾਅਦ ਬੜਾ ਜਿਸ ਤਰ੍ਹਾਂ ਮੁੱਦਾ ਚੱਕਿਆ ਗਿਆ ਹਾਂਜੀ ਉਹਨਾਂ ਨੇ ਡਿਪੋਰਟ ਕਿਹੜੇ ਕੀਤੇ ਆ ਜਿਹੜੇ ਅਨਲੀਗਲ ਤੌਰ ਤੇ ਗਏ ਉਹ ਜਿਹੜੇ ਲੀਗਲ ਤੌਰ ਤੇ ਗਏ ਉਹ ਤਾਂ ਨਹੀਂ ਮੁੜਿਆ ਪ੍ਰਵਾਸ ਪਹਿਲਾਂ ਤੋਂ ਚੱਲਦਾ ਆ ਪ੍ਰਵਾਸ ਮਨੁੱਖ ਜਦੋਂ ਦਾ ਸਾਹਿਬ ਜਨਮ ਆ ਜਦੋਂ ਦਾ ਉਹ ਰਹਿਣ ਲੱਗਾ ਉਹ ਤੋਂ ਹੀ ਪ੍ਰਵਾਸ ਚੱਲਦਾ ਤੁਰਿਆ ਆ ਰੋਜ਼ਗਾਰ ਦੀ ਭਾਲ ਚ ਲੋਕ ਇਧਰ ਉਧਰ ਆਉਂਦੇ ਜਾਂਦੇ ਵਸਦੇ ਵੀ ਨਹੀਂ ਗਏ ਹਾਂਜੀ ਪਰ ਜਿਵੇਂ ਹੁਣ ਤੁਹਾਡੇ ਕੋਲ ਇੰਨੇ ਲੋਕ ਆਉਂਦੇ ਆ ਇਹ ਜਦੋਂ ਠੱਗੀ ਮਾਰਨ ਤੋਂ ਪਹਿਲਾਂ ਬਾਅਦ ਆਉਂਦੇ ਆ ਪਹਿਲਾਂ ਕਦੇ ਕੋਈ ਆਇਆ ਬਿਲਕੁਲ ਤੁਹਾਨੂੰ ਕਦੇ ਕਿਸੇ ਨੇ ਪੁੱਛਿਆ ਸਹੀ ਸ ਜਿਹੜੇ ਲੋਕ ਅਨਲਿਗਲ ਤੌਰ ਤੇ ਉਹ ਕਹਿੰਦੇ ਨੇ ਵੀ ਤੇ ਕੇਰਾ ਮੈਂ ਤੈਨੂੰ ਬਾੜ ਦੂੰ ਜੀ ਡੌਂਕੀ ਲਾ ਕੇ ਕਹਿੰਦੇ ਵੀ ਸਾਨੂੰ ਜਿਵੇਂ ਮਰਜ਼ੀ ਸਿੜ ਦੇ ਤੇਰਾ ਮੈਂ ਅਮਰੀਕਾ ਸਿੜ ਦੇ ਤੇਰਾ ਸਾਨੂੰ ਉੱਥੇ ਅੰਦਰ ਐਂਟਰ ਕਰਾ ਦੇ ਉਹ ਇਹ ਗੱਲਾਂ ਰੈਜ਼ੀਡੈਂਟਾਂ ਨਾਲ ਗੱਲ ਕਰਦੇ ਉਹਨਾਂ ਆਪਣੇ ਵੀ ਆਉਂਦੀਆਂ ਨੇ ਜੀ ਸਹੀ ਸਵਾਲ ਹੈ ਜੀ ਉਹ ਜਦੋਂ ਮਤਲਬ ਜਾ ਕੇ ਉਹਨੂੰ ਪੈਸੇ ਦਿੰਦੇ ਆ ਉਦੋਂ ਤਾਂ ਉਦੋਂ ਤੱਕ ਵੀ ਨਹੀਂ ਦੱਸਦਾ ਜਨਾਜ਼ਰ ਉਹ 에어ਪੋਰਟ ਤੇ ਚੜ੍ਹ ਨਹੀਂ ਜਾਂਦਾ ਆਂਡੀ ਕਮਾਂਡੀ ਨੂੰ ਨਹੀਂ ਭੇਟ ਕੇ ਲੱਗਣ ਦਿੰਦਾ ਮੈਂ ਦਿੰਦਾ ਜਵਾਬ ਜਦੋਂ ਠੱਗਿਆ ਜਾਂਦਾ ਫਿਰ ਮਤਲਬ ਰੌਲਾ ਪੈਂਦਾ ਕਹਿੰਦੇ ਚ ਉਹ ਲੋਕ ਵੀ ਤੇ ਹੈ ਨਾ ਜਿਹੜੇ ਅਨਲ ਵੀ ਜਿੰਨੇ ਵੀ ਤੁਸੀਂ ਪਹਿਲੀ ਗੱਲ ਤੁਸੀਂ ਕਿਹਾ ਵੀ ਜਿਹੜੇ ਨੌਜਵਾਨ ਬਾਹਰ ਪੇਤੋ ਏਜੰਟਾਂ ਨੇ ਸਹੀ ਭੇਜਣਗੇ ਇਹਦੇ ਵਿੱਚ ਪਹਿਲੀ ਗੱਲ ਇਹ ਦੇਖੋ ਕੈਨੇਡਾ ਦੇ ਵਿੱਚ ਧਰਨਾ ਚੱਲਿਆ ਜੀ ਅਨੇਕਾਂ ਹੀ ਜਿਹੜੇ ਸਾਰੇ ਨੌਜਵਾਨ ਸਟੱਡੀ ਵੇਸ ਤੇ ਗਏ ਉਹਨੇ ਸਾਰਿਆਂ ਦੇ ਇਹਨਾਂ ਨੇ ਫਾਈਲਾਂ ਗਲਤ ਲਾ ਲਾ ਕੇ ਏਜੰਟਾਂ ਨੇ ਭੇਜੇ ਕੰਮ ਤੁਸੀਂ ਇਹ ਦੱਸੋ ਵੀ ਜਿਹੜਾ ਸਭ ਤੋਂ ਵੱਡੀ ਉਹਨੇ ਠੱਗੀ ਇਹਨਾਂ ਏਜੰਟਾਂ ਨੇ ਫੀਸ ਦੇ ਵਿੱਚ ਮਾਰੀਆਂ ਨੌਜਵਾਨਾਂ ਨੂੰ ਸਭ ਤੋਂ ਵੱਡੀ ਠੱਗੀ ਪੈਸਾ ਸਭ ਤੋਂ ਵੱਡਾ ਨੌਜਵਾਨਾਂ ਨੂੰ ਫੀਸ ਦੇ ਵਿੱਚ ਕਮਾਇਆ 20 23 ਲੱਖ ਰੁਪਏ ਲੈ ਕੇ ਕਿਹਨੂੰ ਫੀਸ ਭਰਦੇ ਆ ਕਿਸੇ ਨੌਜਵਾਨ ਨੂੰ ਕਹਿ ਕੇ ਸਰਕਾਰੀ ਕਾਲਜ ਦਿੰਦੇ ਉੱਥੇ ਪ੍ਰਾਈਵੇਟ ਕਾਲਜ ਨੇਗੇ ਇਹ ਸਭ ਤੋਂ ਵੱਡੀ ਨੌਜਵਾਨਾਂ ਨਾਲ ਫੀਸ ਦੇ ਨਾਂ ਤੇ ਠੱਗੀ ਵੱਜੀ ਆ ਤੇ ਜਿਹੜਾ ਕੰਮ ਲੱਖ ਤੋਂ 2 ਲੱਖ ਦੇ ਵਿੱਚ ਕਰਨ ਵਾਲਾ 20 20 ਲੱਖ ਦੇ ਵਿੱਚ ਕੰਮ ਹੋਇਆ ਇਹ ਪੰਜਾਬ ਦਾ ਸਭ ਤੋਂ ਵੱਡਾ ਅਜਾੜੇ ਦਾ ਕੰਮ ਹੋਇਆ ਹੁਣ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਏਜੰਟਾਂ ਕੋਲੇ ਜਿਹੜੇ ਲੋਕ ਜਾਂਦੇ ਨੇਗੇ ਵੀ ਤੈਨੂੰ ਪਹਿਲਾਂ ਕਿਉਂ ਨਹੀਂ ਪੁੱਛਦੇ ਜਾਂ ਜਿਹੜੇ ਕਿ ਐਸ ਏਜੰਟ ਕਿਹੜਾ ਬਲਾਉਦੇ ਨੇ ਕਿ ਆਪੀ ਲੋਕ ਦਫ਼ਤਰਾਂ ਦੇ ਵਿੱਚ ਜਾਂਦੇ ਨੇਗੇ ਦੇਖੋ ਸਭ ਤੋਂ ਵੱਡੀ ਗੱਲ ਇਹ ਹੈ ਮੇਰੇ ਕੋਲੇ ਲੋਕ ਆਏ ਨੇਗੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਪੱਤਰਕਾਰ ਸਾਥੀ ਨੂੰ ਕੋਈ ਵੀ ਕਿਸੇ ਪ੍ਰਕਾਰ ਦਾ ਮੇਰਾ ਕੋਈ 5 ਰੁਪਏ ਦਾ ਬੰਦਾ ਸਾਫਤ ਕਰਦੇ ਵੀ ਆਹ ਬੰਦੇ ਨਾਲ ਆਹ ਬੰਦੇ ਨੇ ਪੈਸੇ ਦਿਵਾਏ ਨੇ ਇਹ ਤੋਂ ਲੈਤੋਂ ਨਾ ਏਜੰਟ ਤੋਂ ਲੈਤੇ ਨੇ ਅਗਲੀ ਗੱਲ ਇਹ ਹੈ ਜੇ ਕੋਈ ਮੇਰੇ ਕੋਲੇ ਬੰਦਾ ਘਰੇ ਭਰੋਸਾ ਕਰਕੇ ਆਉਂਦਾ ਮੌਨ ਠੱਗੀਆਂ ਮਾਰਾਂ ਤਾ ਮੇਰੀ ਕਿੱਡੀਕ ਸਿਆਣਫਾਲੀ ਗੱਲ ਆ ਜਾਂ ਮੇਰੇ ਲਈ ਕਿੱਡੀਕ ਬਹਾਦਰੀ ਵਾਲੀ ਗੱਲ ਆ ਇਹ ਤਾਂ ਇੱਕ ਮੈਂ ਲੋਕਾਂ ਦੇ ਸ਼ੋਸ਼ਣ ਕਰ ਰਹੇ ਹਨ ਇਹਨਾਂ ਨੇ ਲੋਕਾਂ ਨਾਲ ਸ਼ੋਸ਼ਣ ਕੀਤਾ ਬਲਾਉਂ ਤੋਂ ਬਣਾ ਕੇ ਦਫਤਰ ਦੇ ਵਿੱਚ ਗਿਆ ਉਹਦਾ ਚਾਹ ਵਰਥ ਇਹਨਾਂ ਨੇ ਪਿਆਈਆਂ ਬਾਅਦ ਜਦੋਂ ਠੱਗ ਲਿਆ ਠੱਗਣ ਤੋਂ ਬਾਅਦ ਫਿਰ ਉਹਨੂੰ ਬੌਂਸਰਾਂ ਨਾਲ ਕੁੱਟ ਕੇ ਪੱਗਾਂ ਲਾ ਕੇ ਇਹਨਾਂ ਨੇ ਬਾਹਰ ਭੇਜਿਆ ਲੋਕਾਂ ਦੀ ਇਹਨਾਂ ਨੇ ਇਹ ਕੰਮ ਇਹਦਾ ਪੰਜਾਬ ਦੇ ਵਿੱਚ ਸ਼ੋਸ਼ਣ ਵੱਡਾ ਹੋਇਆ ਹੁਣ ਦੇਖੋ ਤੁਸੀਂ ਤੁਹਾਡੇ ਦੇ ਕੋਈ ਬੰਦਾ ਇਤਬਾਰ ਕਰਦਾ ਹੁਣ ਪੱਤਰਕਾਰ ਸਾਥੀਓ ਤੁਹਾਡੇ ਤੇ ਸਾਰੇ ਇਤਬਾਰ ਕਰਦੇ ਨੇ ਜੇ ਆਪਾਂ ਸ਼ੋਸ਼ਣ ਕਰਾਂਗੇ ਇਹਦੀ ਇਹਦਾ ਸੋਲੂਸ਼ਨ ਦੀ ਕਿਹੜੀ ਧਾਰਾ ਲਾ ਕੇ ਇਹਨੇ ਲੋਕਾਂ ਨਾਲ ਸੋਸ਼ਲ ਕੀਤਾ ਲੋਕਾਂ ਨੂੰ ਬੁਲਾ ਕੇ ਚਲੋ ਮੈਂ ਕਹਿੰਦਾ ਵੀ ਲੋਕ ਮੇਰੇ ਕੋਲੇ ਪਹਿਲਾਂ ਨਹੀਂ ਆਉਂਦੇ ਹੁਣ ਇਹ ਲੋਕ ਮੇਰੇ ਕੋਲੇ ਇਹ ਗੱਲ ਪੁੱਛਦੇ ਨੇਗੇ ਤੁਸੀਂ ਮੇਰੀ ਗੱਲ ਸੁਣੋ ਜਿਹੜੀ ਤੁਸੀਂ ਗੱਲ ਕੀਤੀ ਆ ਅਨੇਕਾਂ ਲੋਕ ਮੇਰੇ ਕੋਲੇ ਆ ਕੇ ਪੁੱਛਦੇ ਨੇ ਅਸੀਂ ਕਿਹੜੇ ਜਾਣ ਤੋਂ ਵੀਜ਼ਾ ਲਵਾਈਏ ਜਿਹੜਾ ਥੋੜਾ ਜਿਹਾ ਸਵਾਲ ਆ ਮੈਂ ਇੱਕ ਵੀ ਕਿਸੇ ਜਾਣਦਾ ਆ ਜ਼ਿਕਰ ਕਰਕੇ ਸਾਨੂੰ ਨਾ ਰਿਕਾਰਡ ਨਹੀਂ ਕੀਤਾ ਵੀ ਆ ਜਾਣ ਤੋਂ ਪੈਸਾ ਵੀਜ਼ਾ ਲਵਾ ਲਵਾਂ ਕਿਉਂਕਿ ਮੈਨੂੰ ਪਤਾ ਕਿ ਜੇ ਮੈਂ ਇੱਕ ਦਾ ਕਹਾਂ ਤੂੰ ਲੋਕ ਕਹਣਗੇ ਭਾਨ ਨੇ ਕੰਮ ਖੋਲ ਲਿਆ ਮੈਂ 3 ਸਾਲ ਤੋਂ ਲਗਾਤਾਰ ਬਹੁਤ ਸਾਰੇ ਲੋਕਾਂ ਨੇ ਮੁੱਦਾ ਚੱਕਿਆ ਪਰ ਉੱਥੇ ਮੁੱਦਾ ਰੁਕ ਗਿਆ ਮੈਂ 3 ਸਾਲ ਤੋਂ ਇਹ ਮੁੱਦਾ ਰੁਕਿਆ ਨਹੀਂ ਮੈਂ ਲਗਾਤਾਰ ਇਸ ਮੁੱਦੇ ਦਾ ਹਿੱਕ ਠੋਕੇ ਬੋਲਦਾ ਰਿਹਾ ਕਿਉਂਕਿ ਮੈਂ ਇਸ ਚੀਜ਼ ਨਾਲ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕੀਤਾ ਮੈਂ ਕਿਸੇ ਚੀਜ਼ ਨਾਲ ਕੰਪਰੋਮਾਈਜ਼ ਨਹੀਂ ਕੀਤਾ ਮੈਨੂੰ ਇਹ ਸੀਗਾ ਵੀ ਇਹ ਲੜਾਈ ਆ ਲਕੀਰ ਖਿੱਚ ਕੇ ਲੜਾਈ ਲੜੀ ਆ ਇਸ ਲੜਾਈ ਕਰਕੇ ਮੇਰੇ ਕਹਿੰਦੇ ਕਹੌਂਦੇ ਰਿਸ਼ਤੇਦਾਰ ਮੇਰੇ ਨਾਲ ਗੁੱਸੇ ਹੋ ਗਏ ਮੇਰੇ ਬਹੁਤ ਸਾਰੇ ਮੇਰੇ ਦੋਸਤ ਮੇਰੇ ਨਾਲ ਟੁੱਟ ਗਏ ਕਿਉਂਕਿ ਮੈਨੂੰ ਇਹ ਟੁੱਟਦਾ ਟੁੱਟ ਜਾਂਦੇ ਉਹ ਕਹਿੰਦਾ ਤੂੰ ਇਹਨੂੰ ਏਜੰਟ ਨੂੰ ਕਿਉਂ ਕਹਿਣਾ ਇਹਦਾ ਕੀ ਕਸੂਰ ਆ ਇਹਦਾ ਦੇਖੋ ਜੀ ਐਨੇ ਪੈਸੇ ਲੱਗ ਗਏ ਹੁਣ ਮੋੜ ਦੂਗਾ ਹੁਣ ਮੋੜ ਦੂਗਾ ਮੈਂ ਕਹਿੰਦਾ ਯਾਰ ਤੁਸੀਂ ਗਲਤ ਕੀਤਾ ਮੋੜੋ ਪਰ ਇਸ ਦੇ ਵਿੱਚ ਮੈਂ ਇਹ ਗੱਲ ਕਹਿਣਾ ਚਾਹਣਾ ਵੀ ਜੇਕਰ ਤੁਸੀਂ ਸਹੀ ਤਰੀਕੇ ਨਾਲ ਲੋਕਾਂ ਨੂੰ ਨੌਜਵਾਨਾਂ ਨੂੰ ਭੇਜਿਆ ਹੁੰਦਾ ਤਾਂ ਨੌਜਵਾਨ ਪੈਸੇ ਕਮਾ ਕੇ ਪਹਿਲਾਂ ਵੀ ਲੋਕ ਜਾਂਦੇ ਸੀਗੇ ਜਿਵੇਂ ਆਪਾਂ ਤੁਸੀਂ ਆਪਾਂ ਗੱਲ ਕਰੀਏ ਕੋਈ ਕਿੱਥੋਂ ਮਨੇਸ਼ ਵਾਲਾ ਕੋਈ ਕਿਤੇ ਕੋਈ ਪੈਸੇ ਕਮਾ ਕੇ ਲੋਕ ਵਾਪਸ ਆ ਜਾਂਦੇ ਸੀ ਨਾ ਹੁਣ ਅਗਲਾ 20-30 ਲੱਖ ਰੁਪਏ ਲਾ ਕੇ ਗਿਆ ਅਗਲਾ ਕਹਿੰਦਾ ਕਰਜ਼ਾਈ ਹੋ ਕੇ ਗਿਆ ਜਿੰਨਾ ਟਾਈਮ ਅਸੀਂ ਪੈਸੇ ਨਹੀਂ ਮੁਰਤੇ ਉੱਥੇ ਦਾ ਹੀ ਫਰੋ ਕੇ ਬੰਦਾ ਰਹਿ ਜਾਂਦਾ ਨਹੀਂ ਬੰਦੇ ਪੈਸੇ ਕਮਾ ਕੇ ਲੋਕ ਵਾਪਸ ਆਉਣ ਨੂੰ ਤਿਆਰ ਸੀ ਹੁਣ ਪਤਾ ਆ ਜਿਹੜਾ 20 ਲੱਖ ਰੁਪਏ 30 ਲੱਖ ਰੁਪਏ ਲਾਇਆ ਗਿਆ ਫਿਰ ਉਹ ਉੱਥੇ ਦਾ ਹੀ ਹੋ ਕੇ ਰਹਿ ਗਿਆ ਇਹ ਸਭ ਤੋਂ ਵੱਡੀ ਕਾਰਨ ਆ ਮੈਂ ਕਹਿੰਦਾ ਵੀ ਇੰਨਾ ਪੈਸਾ ਨਾ ਲਓ ਲਿਮਟਡ ਕੋਈ ਤਰੀਕਾ ਹੋਣਾ ਚਾਹੀਦਾ ਵੀਜ਼ਾ ਲਵਾਉਣ ਦਾ ਏਜੰਟ ਦਾ ਤਰੀਕਾ ਸਹੀ ਹੋਣਾ ਚਾਹੀਦਾ ਉਹ ਤਾਂ ਫਿਰ ਉਹ ਲੋਕ ਫਿਰ ਲੋਕ ਲੋਕ ਠੱਗੀ ਦੇ ਸਰਕਾਰ ਤੋਂ ਬਚ ਸਕਣ ਬਾਕੀ ਆ ਮਾਫੀਆ ਦਾ ਨਾਮ ਤੁਸੀਂ ਦੇ ਰਹੇ ਹੋ ਜਿਹੜੇ ਇਮੀਗ੍ਰੇਸ਼ਨ ਦੇ ਨਾਂ ਤੇ ਠੱਗੀਆਂ ਮਾਰਦੇ ਨੇ ਤੁਸੀਂ ਕਹਿੰਦੇ ਹੋ ਕਿ ਮਾਫੀਆ ਹਾਂਜੀ ਮਾਫੀਆ ਦੇ ਨਾਲ ਜੋ ਕੇ ਦੌਰ ਦੀ ਜਿਹੜੀ ਅੱਜ ਦੀ ਪੁਲਿਸ ਨੇ ਅੱਜ ਦੀ ਪੋਲਿਟਿਕਸ ਨੂੰ ਕਿੱਥੇ ਵੇਖਦੇ ਹੋ ਜਿਹੜੀ ਤੁਸੀਂ ਮਾਫੀਆ ਹੁਣ ਮੈਂ ਤੁਹਾਨੂੰ ਆਧਾਰਨਾ ਕਹੀ ਦਿਤੀਆਂ ਕਿ ਜਿਹੜੇ ਇੱਕ ਬੰਦੇ ਦੇ ਪਹਿਲਾਂ 50 ਪਰਚੇ ਹੋਏ ਹੋਣ ਪ੍ਰਸ਼ਾਸਨ ਉਹਨੂੰ ਸਰਕਾਰ ਨੂੰ ਅੰਦਰ ਨਾ ਕਰੇ ਤਾਂ ਫਿਰ ਸਮਝੌਤਾ ਨਹੀਂ ਤਾਂ ਹੋਰ ਕੀ ਆ ਉਹ ਬੱਠਾ ਲੋਕਾਂ ਨਾਲ ਠੱਗਿਆ ਮਰੀ ਜਾਂਦਾ ਹਰ ਇੱਕ ਏਜੰਟ ਦੇ ਉੱਪਰ ਪੰਜ-ਪੰਜ ਕਈਆਂ ਉੱਪਰ ਪਰਚੇ ਨੇਗੇ ਹੁਣ ਜਿਹੜਾ ਉਹ ਫੜ ਕੇ ਅੰਦਰ ਨਹੀਂ ਦੇ ਰਹੀ ਜਾਂ ਉਹ ਤਾਂ ਪੈਸੇ ਨਹੀਂ ਰਿਕਵਰ ਕਰਾਦੀ ਤਾਂ ਫਿਰ ਸਮਝੌਤਾ ਨਹੀਂ ਤਾਂ ਹੋਰ ਕੀ ਹੈ ਇਹ ਸਮਝੌਤਾ ਨਹੀਂ ਤਾਂ ਹੋਰ ਕੀ ਹੈ ਮੈਨੂੰ ਇਹ ਦੱਸੋ ਲੋਕਾਂ ਦੇ ਪੈਸੇ ਵਾਪਸ ਨਹੀਂ ਹੋ ਰਹੇ ਉਲਟਾ ਲੋਕਾਂ ਦੇ ਕਿੰਨੇ ਦੇ ਪੈਸੇ ਪਰਚੇ ਕਰੇ ਪਏ ਨੇਗੇ ਇਹ ਜਿਹੜੇ ਇਹ ਜਿਹੜੇ ਸਾਰੇ ਲੀਡਰਾਂ ਨੇ ਬੰਦੇ ਪੈਦਾ ਕੀਤੇ ਹੋਏ ਨੇਗੇ ਇਹ ਪੰਜਾਬ ਦੀ ਬਹੁਤ ਵੱਡੀ ਪੱਤਰਕਾਰ ਸਾਥੀਓ ਬਹੁਤ ਵੱਡੀ ਪੰਜਾਬ ਦੀ ਬਰਬਾਦੀ ਦਾ ਕਾਰਨ ਹੈ ਤੁਸੀਂ ਅੱਜ ਇਸ ਆਵਾਜ਼ ਨੂੰ ਬੁਲੰਦ ਕਰ ਰਹੇ ਹੋ ਥੋੜਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਾਂ ਲਿਖਿਆ ਜਾਣਾ ਅੱਜ ਤੁਸੀਂ ਜਿਹੜੇ ਕਾਲਜਾਂ ਯੂਨੀਵਰਸਿਟੀ ਵਿੱਚ ਪੜ੍ਹ ਕੇ ਸਾਡੇ ਪੱਤਰਕਾਰ ਬਣਿਓ ਅੱਜ ਉਹ ਸਾਰੇ ਕਾਲਜਾਂ ਨੂੰ ਜਿੰਦੇ ਲਾਗੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਨਾ ਕੋਈ ਮਾਸਟਰ ਪੈਦਾ ਹੋਵੇ ਨਾ ਕੋਈ ਪੁਲਿਸ ਅਧਿਕਾਰੀ ਪੈਦਾ ਹੋਵੇ ਆਈਐਸ ਜਾਂ ਪੀਸੀਐ ਜਾਂ ਯੂਪੀਐਸਰ ਤਾਂ ਬੜੀ ਦੂਰ ਦੀ ਗੱਲ ਹੈ ਕਿਉਂਕਿ ਹਰੇਕ ਬੰਦਾ ਇਹਨਾਂ ਨੇ ਐਡਾ ਵੱਡਾ ਇਹਨਾਂ ਨੇ ਲੋਕਾਂ ਨੂੰ ਸੁਪਨੇ ਦਿਖਾਏ ਨੇ ਕਿ ਹਰੇਕ ਬੰਦਾ ਕਹਿੰਦਾ ਵੀ ਜਾ ਕੇ ਸਾਰੇ ਸੁਪਨੇ ਬਾਹਰ ਹੀ ਪੂਰੇ ਹੋਣਗੇ ਕੀ ਇੱਥੇ ਪਹਿਲਾਂ ਸੁਪਨੇ ਪੂਰੇ ਹੋਏ ਨਹੀਂ ਕੀ ਤੁਸੀਂ ਪਹਿਲਾਂ ਆਪਾਂ ਇੱਥੇ ਮਲਾਜਮ ਬੈਠੇ ਨਹੀਂ ਹੈਗੇ ਇਹ ਪੰਜਾਬ ਦੀ ਵੱਡੀ ਬਰਬਾਦੀ ਦਾ ਕਾਰਨ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਆਸਾਮੀਆਂ ਨੇ ਇਹਨਾਂ ਆਸਾਮੀਆਂ ਦੇ ਉੱਪਰ ਵੀ ਜਿਹੜੇ ਸਾਰੇ ਫਿਰ ਹੋਰ ਆ ਕੇ ਪ੍ਰਵਾਸੀ ਕਾਬਜ ਹੋਣਗੇ ਇਹ ਪੰਜਾਬ ਦੇ ਵਿੱਚ ਹੀ ਐਡਾ ਵੱਡਾ ਕਿਉਂ ਹੋਇਆ ਹੋਰਾਂ ਸਟੇਟਾਂ ਦੇ ਵਿੱਚ ਕਿਉਂ ਨਹੀਂ ਪੈਦਾ ਹੋਇਆ ਕਿਉਂਕਿ ਪੰਜਾਬ ਦੇ ਖੁਦ ਲੀਡਰਾਂ ਨੇ ਪੈਦਾ ਕੀਤਾ ਮਾਫੀਆ ਗਜਰਾਤ ਤੋਂ ਚੱਲਿਆ ਹੋਇਆ ਮਾਫੀਆ ਅੱਜ ਇਹ ਪੰਜਾਬ ਦੇ ਵਿੱਚ ਸਾਰੇ ਦੇ ਵਿੱਚ ਫੈਲਿਆ ਇਹ ਵੱਡਾ ਜਿਹੜਾ ਕਾਰਨ ਹੈ ਕਿਉਂਕਿ ਜੇ ਇਹਨਾਂ ਲੀਡਰਾਂ ਨੇ ਇਹਨਾਂ ਨੂੰ ਸਹਿਣਾ ਨਾ ਦਿੱਤੀ ਹੁੰਦੀ ਨਾ ਥਾਣਿਆਂ ਦੇ ਫੋਨ ਕੀਤੇ ਹੁੰਦੇ ਨਾ ਮਗਰ ਤਾਂ ਇਹ ਕੰਮ ਹੋਣਾ ਹੀ ਨਹੀਂ ਸੀਗਾ ਕਿਉਂਕਿ ਸਭ ਤੋਂ ਵੱਡਾ ਕਮਾਈ ਦਾ ਸਾਧਨ ਇਸ ਸਮੇਂ ਇਹ ਇਹ ਮਾਫੀਆ ਜਾਂ ਨਸ਼ਾ ਮਾਫੀਆ ਇਹ ਤਾਂ ਜਿੰਨੇ ਮਰਜ਼ੀ ਪੈਸੇ ਕਮਾ ਕਮਾ ਲਓ ਕਿਉਂਕਿ ਪੰਜਾਬ ਦੀ ਨੌਜਵਾਨੀ ਜਾਂ ਤਾਂ ਨਸ਼ੇ ਦੇ ਵਿੱਚ ਬਰਬਾਦ ਹੋ ਜਾਂਦੀ ਆ ਜਾਂ ਫਿਰ ਬਾਹਰ ਜਾਣਾ ਚਾਹੁੰਦੀ ਆ ਅੱਜ ਸਾਰੇ ਪੰਜਾਬ ਦੇ ਗਰਾਊਂਡ ਖਾਲੀ ਹੋਗੇ ਜਿੰਮਾਂ ਖਾਲੀ ਹੋ ਗਈਆਂ ਸਾਰਾ ਕੁਝ ਪੰਜਾਬ ਦਾ ਦਾ ਖਾਲੀ ਹੋ ਗਿਆ ਪੰਜਾਬ ਦੇ ਮੁੱਖ ਮੰਤਰੀ ਦਾ ਕਹਿਣਾ ਕਿ ਡਿਪਲੋਮਾ ਹੋਰ ਜਿਹੜੇ ਆਕੇ ਨੌਜਵਾਨ ਆਏ ਉਹਨਾਂ ਨੂੰ ਰੁਜ਼ਗਾਰ ਸ਼ੁਰੂ ਕਰਨ ਦੇ ਲਈ ਮਾਲੀ ਮੈਸੇਜ ਦਿੱਤੀ ਜਾਊ। ਇਹਦਾ ਇੱਕ ਦੂਜਾ ਪੱਖ ਇਹ ਵੀ ਆ ਕਿ ਬਜਾਈ ਇਸ ਦੇ ਕਿ ਵਿਧਨ ਟਾਈਮ ਅਜਾਟਾ ਦੇ ਖਿਲਾਫ ਕਾਰਵਾਈ ਕਰਕੇ ਇਹਨੂੰ ਮਾਫੀਆਂ ਨੂੰ ਖਤਮ ਕੀਤਾ ਜਾਵੇ, ਇਹ ਇੱਕ ਧਿਆਨ ਭਟਕਾਉਣ ਵਾਲੀ ਗੱਲ ਵੀ ਹੈ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਕਿ ਮੈਂ ਲੋਕਾਂ ਨੂੰ ਨੌਜਵਾਨਾਂ ਨੂੰ ਰੁਜ਼ਗਾਰ ਦੂੰ, ਰੁਜ਼ਗਾਰ ਛੱਡ ਤੋਂ ਜਨਤਾ ਨੂੰ ਪੈਸੇ ਵਾਪਸ ਕਰਵਾ ਦੇ। ਜਿਹੜੇ ਜਿਹੜੇ ਵਾਪਸ ਹੋ ਜਾਣ ਜਿਹੜਾ ਹਾਂ ਆਪ ਆਪ ਹੀ ਕੰਮ ਖੋਲ ਲਣਗੇ ਕਿਉਂ ਬਾਈ ਦੱਸੋ ਖੋਲ ਬਿਲਕੁਲ ਡੈਂਟਰ ਦੇ ਪੈਸੇ ਵਾਪਸ ਕਰ ਦੋ 200 200 ਕਾਲਜ ਯੂਨੀਵਰਸਿਟੀ ਕੈਨੇਡਾ ਦੀ ਇਮੀਗ੍ਰੇਸ਼ਨ ਲੱਭ ਰਹੀ ਹੈ ਵੀ ਇਹ ਹੈ ਕਿੱਥੇ ਨੇ ਕੈਨੇਡਾ ਤੋਂ ਜਿਹੜੇ ਜਿਹੜੇ ਧਰਨਾ ਕੀਤੋਂ ਲੱਗਿਆ ਆਪਣੇ ਵੀਜੀ ਦੇ ਤਰ੍ਹਾਂ ਉਹਨਾਂ ਦੀ ਗੱਲ ਕਰ ਰਹੇ ਨੇ ਵੀ ਧਰਨਾ ਕਿੱਦਾਂ ਲੱਗਿਆ ਸਾਨੂੰ ਇੱਥੇ ਆਫਰ ਲੈਟਰਾਂ ਡੁਪਲੀਕੇਟ ਆ ਕੇ ਵੀਜ਼ਾ ਲਵਾਤਾ ਉਹ ਜਾ ਕੇ ਚਲੇ ਜਾਂਦੇ ਨੇ ਉੱਥੇ ਕੈਨੇਡਾ ਠੀਕ ਹੈ ਜੀ ਮੈਂ ਉਹ ਜਗ੍ਹਾ ਤੇ ਜਾ ਕੇ ਆਇਆ ਬਿਲਡਟ ਕਰਕੇ ਮੈਂ ਤਿੰਨ ਵਾਰ ਕੈਨੇਡਾ ਜਾ ਕੇ ਆਇਆ ਮੇਰੇ ਮਾਪੇ ਸਾਰੇ ਵਾਰ ਕੈਨੇਡਾ ਰਹਿੰਦੇ ਆ ਅੱਛਾ ਮੈਂ ਇੱਕ ਗੱਲ ਉਹ ਮੈਂ ਕਿਹਾ ਵੀ ਤੁਸੀਂ ਉਹ ਕਹਿੰਦੇ ਦੀ ਇੱਕ ਜਿਵੇਂ ਆ ਗਰਾਹ ਦਾ ਇਹਦੇ ਬਾਰੇ ਇੱਕ ਬੋਲ ਲਾਤਾ ਇਹਦੀ ਇਹ ਆ ਕੈਂਪਸ ਆ ਇਹਦਾ ਯੂਨੀਵਰਸਿਟੀ ਆ ਆਪ ਦੇ ਕੋਲ ਮੈਂ ਦੱਸਾਂ ਆਪ ਦੇ ਕੋਲ ਕਾਲਜ ਉਹਨੇ ਤਿਆਰ ਕਰੇ ਹੋਏ ਨੇਗੇ ਲੁਧਿਆਣੇ ਦਾ ਗੁਰਪੀ ਇੰਸਟੀਚਿਊਟ ਬਹੁਤ ਵੱਡੇ ਵੱਡੇ ਨਾਮ ਨੇ ਲੁਧਿਆਣਾ ਵਿੱਚ ਨਹੀਂ ਉਹ ਆਪਣੇ ਦਫ਼ਤਰ ਵੀ ਨਾ ਕਾ ਨੂੰ ਠੀਕ ਹੈ ਬਹੁਤ ਹੀ ਇੱਕ ਕੋਸ਼ਿਸ਼ ਨੇ ਹਾਂਜੀ ਹੁਣ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਸਵਾਲ ਇਹ ਕੀਤਾ ਸੀ ਕਿ ਇੱਕ ਲੜਾਈ ਤਾਂ ਭਲਾ ਲੜ ਰਹੇ ਆ ਜਿਹੜੇ ਜਿਆਦਾ ਤਾਂ ਠੱਗੇ ਗਏ ਲੋਕ ਵਚਨ ਕਿਵੇਂ ਇਹਦੇ ਲਈ ਵੀ ਤੇ ਅਵੇਰਨੈਸ ਵਚਨ ਖੜੀ ਕਰਨ ਦੀ ਲੋੜ ਆ ਨਾ ਲੋਕਾਂ ਨੂੰ ਲੋਕਾਂ ਨੂੰ ਕਿਵੇਂ ਸਮਝਾਈਏ ਸੀ ਰੋਹ ਤਾਂ ਇਹ ਹੈ ਨਾ ਜਦੋਂ ਆਪਣੇ ਆਪ ਜਾ ਕੇ ਆਪਦਾ ਗਲ ਫਚਾਉਂਦੇ ਰਹਿੰਦੇ ਵਿੱਚ ਦੇ ਰਹੇ ਨੇ ਕਸਾਈ ਦੀ ਜਾ ਕੇ ਬਾਹਰ ਲੋਕਾਂ ਨੂੰ ਕਿਵੇਂ ਰੁਕਾਇਆ ਵੇ ਵੱਡੀ ਤਾਂ ਗੱਲ ਹੁਣ ਆ ਵੀ ਹੈ ਨਾ ਕਾਹਨ ਸਰਕਾਰਾਂ ਨਾਲ ਲੜ ਕੇ ਠੀਕ ਹੈ ਸੀ ਉਹਨਾਂ ਦੇ ਪੈਸਿਆਂ ਲਈ ਲੜ ਰਹੇ ਆ ਪਰ ਉਹਨਾਂ ਜਿਹੜੇ ਨਵੇਂ ਆ ਰਹੇ ਨੇ ਉਹਨਾਂ ਨੂੰ ਕਿਵੇਂ ਰੋਕਿਆ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਉਹਨੂੰ ਅਸੀਂ ਅੱਜ ਰੋਕ ਲਈਏ ਉਹਦੇ ਲਈ ਅਸੀਂ ਮਤਲਬ ਪਾਰਟੀਆਂ ਬੋਟਾਂ ਲੈਣ ਲਈ ਜਾਂ ਕੋਈ ਹੋਰ ਕੰਮਾਂ ਲਈ ਤਾਂ ਬਹੁਤ ਸਾਰੀਆਂ ਮਹਿੰਮਾਂ ਚੱਲਦੀਆਂ ਨੇ ਜਿਹੜੀ ਅਸਲ ਮਹਿੰਮੇ ਤਲਾਉਣ ਵਾਲੀਆਂ ਨਸ਼ੇ ਦੀ ਜਾਂ ਪ੍ਰਵਾਸ ਨੂੰ ਰੋਪਣ ਵਾਲੀ ਜਾਂ ਲੋਕਾਂ ਨੂੰ ਟੱਗੀ ਤੋਂ ਬਚਾਉਣ ਦੀ ਉਹ ਕਿਵੇਂ ਸ਼ੁਰੂ ਹੋਵੇ ਲੋਕਾਂ ਤੱਕ ਪਹੁੰਚਿਆ ਕਿਵੇਂ ਜਾਵੇ ਮਸਲਾ ਇਹ ਵੀ ਬਹੁਤ ਵੱਡਾ ਨਾ ਜਿਹੜਾ ਤੁਸੀਂ ਇਹ ਗੱਲ ਕਹੀ ਆ ਇਸ ਤੇ ਮੈਂ ਇੱਕ ਵਾਰੀ ਲਾਸਟ ਗੱਲ ਰਹਿ ਗਈ ਸੀ ਜਿਹੜੀ ਰੋਜ਼ਗਾਰ ਵਾਲੀ ਗੱਲ ਆ ਮੈਂ ਇਹੀ ਕਹਿੰਦਾ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਲੋਕਾਂ ਦਾ ਪੈਸਾ ਵਾਪਸ ਕਰਵਾ ਜਾਵੇ ਹੁਣ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਇਹੀ ਤਾਂ ਮੇਰੀ ਮਹਮਾ ਇਹੀ ਤਾਂ ਮੇਰੀ ਤਿੰਨ ਸਾਲ ਤੋਂ ਮੈਂ ਹੋਰ ਕੀ ਬੋਲਦਾ ਆ ਰਿਹਾ ਮੈਂ ਹਰ ਇੱਕ ਸਟੇਜ ਤੇ ਹਰ ਇੱਕ ਤਰ ਥਾਂ ਤੇ ਜਾ ਕੇ ਨੌਜਵਾਨਾਂ ਨੂੰ ਇਹੀ ਗੱਲ ਕਹਿ ਰਿਹਾ ਕਹਿੰਦਾ ਆ ਰਿਹਾ ਕਿ ਨੌਜਵਾਨੋ ਸਾਥੀਓ ਇੱਥੇ ਪੰਜਾਬ ਦੇ ਵਿੱਚ ਰਹੋ ਮੈਂ ਦਵਾਈ ਵਰਗੀਆਂ ਅਨੇਕਾਂ ਕੰਟਰੀਆਂ ਦੇ ਉਦਾਹਰਣਾਂ ਦੇ ਕੇ ਦੱਸ ਦਿੰਦਾ ਨਾ ਤੁਸੀਂ ਇੱਥੇ ਰਹੋ ਨੌਜਵਾਨ ਬਾਈ ਜੀ ਤੁਸੀਂ ਕਾਲਜਾਂ ਦੇ ਵਿੱਚ ਜਾ ਕੇ ਚੈੱਕ ਕਰ ਲਿਓ ਐਡਮਿਸ਼ਨਾਂ ਪਿਛਲੇ ਅਜੋ ਉਹਨਾਂ ਤੇ ਨੌਜਵਾਨਾਂ ਤੇ ਪ੍ਰਭਾਵ ਪਿਆ ਹੁਣ ਤੁਸੀਂ ਪੱਤਰਕਾਰ ਸਾਥੀ ਹੋ ਜਿਹੜੀ ਗੱਲ ਨੌਜਵਾਨਾਂ ਤੇ ਕਰ ਜਾਊਗੀ ਵੀ ਐਨੇ ਲੋਕ ਪੀੜਤ ਖੜੇ ਨੇਗੇ ਐਤੋਂ ਵੱਡੀ ਹੋਰ ਮੇਮ ਕਿਹੜੀ ਹੋ ਸਕਦੀ ਹੈ ਇਹ ਸਾਰੇ ਪੀੜਤ ਨੇਗੇ ਇਹ ਸਾਰੇ ਕਿੰਨੇ ਸਾਰੇ ਧੀ ਪੁੱਤਾਂ ਫਸੇ ਹੋਏ ਨੇਗੇ ਹੁਣ ਐਤੋਂ ਵੱਡੀ ਵੀ ਆ ਮੈਂ ਨੌਜਵਾਨਾਂ ਨੂੰ ਕਹਿਣਾ ਚਾਹਣਾ ਨੌਜਵਾਨੋ ਆਹ ਦੇਖ ਲਓ ਸਾਰੇ ਠੱਗੇ ਹੋਏ ਲੋਕ ਖੜੇ ਨੇਗੇ ਵਿਦੇਸ਼ਾਂ ਵਿੱਚ ਜਾ ਕੇ ਫੋਨ ਕਰ ਲਿਓ ਪੁੱਛ ਲਿਓ ਠੀਕ ਆ ਸਾਡੇ ਪਹਿਲਾਂ ਲੋਕ ਗਏ ਨੇਗੇ ਮਿਹਨਤਾਂ ਕਰਕੇ ਸੈੱਟ ਹੋ ਗਏ ਅੱਜ ਤੁਸੀਂ ਉਹ ਜਿਹੜਾ ਕੈਨੇਡਾ ਵੀ ਘਟ ਦੇ ਵਿੱਚ ਚੱਲ ਰਿਹਾ ਅੱਜ ਸਾਰੇ ਪੱਖਾਂ ਤੋਂ ਰੋਜ਼ਗਾਰ ਪੱਖੋਂ ਦੇਸ਼ ਵੀ ਘਟ ਦੇ ਵਿੱਚ ਨੇਗੇ ਤੁਸੀਂ ਇੰਨੇ ਪੈਸੇ ਲਾ ਕੇ ਇੱਥੇ ਕੰਮ ਤਿਆਰ ਕਰ ਲਓ ਇਹਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਧਾਰਨਾ ਦੇ ਕੇ ਦੱਸ ਦਿੰਨਾ ਜੇਕਰ ਸਾਡੇ ਕਿਸਾਨਾਂ ਦੇ ਪੁੱਤਾਂ ਦੀ ਗੱਲ ਕਰਦਾ ਸਾਡੇ ਕਿਸਾਨਾਂ ਦੇ ਪੁੱਤ ਆਰਗੈਨਿਕ ਖੇਤੀਵਾਰ ਨੂੰ ਵਧਣਾ ਤਾਂ ਸਾਨੂੰ ਦੇਖੋ ਕਿ ਇਹ ਜਿਹੜੀ ਖੇਤੀ ਆ ਮੈਂ ਕਿਹਾ ਧਾਰਨ ਕਈਆਂ ਨੌਜਵਾਨਾਂ ਨੂੰ ਗੱਲ ਕਹੀ ਆ ਕਿ ਤੁਸੀਂ ਇੱਥੇ ਆਪਾਂ ਆਪਣੇ ਪ੍ਰੋਡਕਟ ਤਿਆਰ ਕਰਕੇ ਵੇਚੋ ਆਸਟ੍ਰੇਲੀਆ ਦੇ ਧਾਰਨ ਨੇ ਆਸਟ੍ਰੇਲੀਆ ਦੇ ਵਿੱਚ ਇੱਕ ਪੰਜਾਬੀ ਆ ਉੱਥੇ ਅਡਾਨੀ ਦਾ ਆਟਾ ਜਾਂਦਾ ਸੀ ਸਾਰੇ ਆਸਟ੍ਰੇਲੀਆ ਦੇ ਵਿੱਚ ਅੱਜ ਸਾਰੇ ਆਸਟ੍ਰੇਲੀਆ ਦੇ ਵਿੱਚ ਗਰੇਵਾਲ ਆਟਾ ਉਹਨੇ ਹੀ ਕਰਿਆ ਉਹਨੇ ਜਦੋਂ ਕੀ ਕਰਿਆ ਉਹਨੇ ਸਾਰੀ ਆਪਣੀ ਉਹਨੇ ਖੇਤੀ ਉਹਨੇ ਆਪਣੀ ਖੇਤੀ ਸ਼ੁਰੂ ਕਰਕੇ ਆਪਣੇ ਚੱਕੇ ਲਾ ਲਈਆਂ ਆਪਣੇ ਚੱਕਾਂ ਲਾ ਕੇ ਆਪਣਾ ਆਟਾ ਵੇਚਣਾ ਸ਼ੁਰੂ ਕਰਤਾ 1.5 ਡਾਲਰ ਸਸਤਾ ਕਰਤਾ ਅਡਾਨੀ ਦਾ ਆਟਾ ਪੰਜਾਬ ਇੰਡੀਆ ਚੋਂ ਜਾਂਦਾ ਸੀ ਉਹਨੇ ਆਟਾ ਉੱਥੇ ਹੀ ਪੈਦਾ ਕਰਤਾ ਅੱਜ ਉਹ ਸਾਰੇ ਆਸਟ੍ਰੇਲੀਆ ਦੇ ਵਿੱਚ ਉਹਦਾ ਆਟਾ ਅਸੀਂ ਆਪਣੀਆਂ ਕੰਪਨੀਆਂ ਕਿਉਂ ਨਹੀਂ ਖੋਲ ਸਕਦੇ ਸਾਡੀ ਮਹਾਲੀ ਦੇ ਵਿੱਚ ਤੁਸੀਂ ਵਗ ਜੋ ਹੁਣ ਮੈਂ ਜਿਹੜਾ ਅਗਲਾ ਮੈਂ ਇੱਕ ਮੈਂ ਕੋਲਡ ਸਟੋਰ ਬਣਾ ਬਣਾ ਰਿਹਾ ਮੈਂ ਕੋਲਡ ਸਟੋਰ ਬਣਾ ਕੇ ਮੈਂ ਆਪਣੀਆਂ ਸਬਜ਼ੀਆਂ ਦੀ ਮੈਂ ਆਪਣਾ ਸ਼ੁਰੂ ਕਰ ਰਿਹਾ ਇੱਕ ਆਪਣਾ ਬ੍ਰਾਂਡ ਸਬਜ਼ੀਆਂ ਦਾ ਆਰਗੈਨਿਕ ਸਬਜ਼ੀਆਂ ਤਿਆਰ ਕਰਕੇ ਸਟੋਰ ਚ ਰੱਖ ਕੇ ਮੈਂ ਮਹਾਲੀ ਦੇ ਵਿੱਚ ਇੱਕ ਆਪਣੀ ਦੁਕਾਨ ਲਵ ਦਿਖਾ ਲਈ ਮਹਾਲੀ ਦੇ ਵਿੱਚ ਇੱਕ ਬਲੈਂਕਟ ਆਪਣੀਆਂ ਸਬਜ਼ੀਆਂ ਨੇ ਸ਼ੁਰੂ ਕਰੂੰ ਜਾਂ ਹੋਰ ਸ਼ੈਣਾ ਵੀ ਸ਼ੁਰੂ ਕਰੂੰ ਸਾਡੇ ਇੱਥੇ ਇਹ ਜਮੀਨਾਂ ਨੇ ਅੱਜ ਜਮੀਨਾਂ ਦਾ ਰੇਟ 50-60 ਲੱਖ ਨੂੰ ਹੋਗੇ ਪੰਜਾਬ ਦੇ ਵਿੱਚ ਤੁਸੀਂ ਡਾਕਟਰ ਸਵਾਮੀ ਰਾਥਨ ਦੀ ਰਿਪੋਰਟ ਵੀ ਪੜੋ ਕੀ ਕਹਿੰਦਾ ਡਾਕਟਰ ਸਵਾਮੀ ਰਾਥਨ ਇਹ ਕਹਿੰਦਾ ਵੀ ਜਿਹੜਾ ਖੇਤੀਬਾੜੀ ਵਾਲੀ ਜ਼ਮੀਨ ਆ ਉੱਥੇ ਦੁਨੀਆਂ ਦੇ ਵਿੱਚ ਜਿੰਨਾ ਮਰਜ਼ੀ ਰੋਜ਼ਗਾਰ ਪੈਦਾ ਕਰ ਲੋ ਕਿਸਾਨ ਵੀ ਰੱਜ ਕੇ ਖਾਊ ਮਜ਼ਦੂਰ ਵੀ ਰੱਜ ਕੇ ਖਾਊ ਅੱਜ ਸਾਡੀਆਂ ਜ਼ਮੀਨਾਂ ਸਾਡੀਆਂ ਤਾਂ ਕੰਪਨੀਆਂ ਹੜੱਪਣ ਨੂੰ ਤਿਆਰ ਨੇ ਨੈਸ਼ਨਲ ਇੱਧਰ ਹਾਈਵੇ ਕੱਢੇ ਜਾ ਰਹੇ ਨੇ ਵਪਾਰ ਸ਼ੁਰੂ ਹੋਣ ਨੂੰ ਤਿਆਰ ਆ ਇੱਥੇ ਰਹਿ ਕੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ ਇੱਥੇ ਰਹਿ ਕੇ ਅਸੀਂ ਬਹੁਤ ਕੁਸ਼ਿਸ਼ ਕਰ ਸਕਦਾ ਜਿਹੜੀ ਜਿਹੜੇ ਦੇਸ਼ ਕੋਲੇ ਜਿਹੜੇ ਸੂਬੇ ਕੋਲੇ ਪਾਣੀ ਆ ਹਵਾ ਆ ਮਿੱਟੀ ਆ ਉਹਨੂੰ ਹੋਰ ਕਿਸੇ ਤੋਂ ਮੰਗਣ ਦੀ ਜ਼ ਸਾਡੇ ਕੋਲੇ ਪਾਣੀ ਵੀ ਆਪਣਾ ਸਾਡੇ ਕੋਲੇ ਮਿੱਟੀ ਵੀ ਪਜਾਊਆ ਸਾਡਾ ਵਾਤਾਵਰਨ ਵੀ ਸਹੀ ਆ ਜਿਹੜਾ ਕਿ ਹੋਰਾਂ ਸੋਭਿਆਂ ਕੋਲੇ ਨਹੀਂ ਹੈ ਇਸ ਕਰਕੇ ਇਹੀ ਮੇਰੀ ਬੇਨਤੀ ਆ ਬੀਕ ਕਿਸਾਨਾਂ ਮਜ਼ਦੂਰਾਂ ਦੇ ਸਾਰੇ ਧੀ ਪੁੱਤਰ ਰਲ ਕੇ ਮੇਰੇ ਵੀਰੋ ਮੇਰੇ ਭਰਾਵੋ ਇਹ ਗੁਰੂਆਂ ਪੀਰਾਂ ਦੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਧਰਤੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਖਾਲਸਾ ਪੰਥ ਸਿਰਜਿਆ ਹੋਵੇ ਜਿੱਥੇ ਰਹਿ ਕੇ ਜ਼ੁਲਮ ਦੇ ਪ੍ਰਤੀ ਸਾਨੂੰ ਲੜਨਾ ਸਿੱਖਾਇਆ ਹੋਵੇ ਜਿੱਥੇ ਰਹਿ ਕੇ ਗੁਰੂ ਦੀ ਬਾਣੀ ਰਚੀ ਗਈ ਹੋਵੇ ਇਸ ਧਰਤੀ ਵਰਗੀ ਧਰਤੀ ਕਿਤੇ ਨਹੀਂ ਹੋ ਸਕਦੀ ਜਿੱਥੇ ਬਾਬੇ ਨਾਲ ਕੇ ਜਿਹੜੀ ਧਰਤੀ ਆ ਆਓ ਇਸ ਧਰਤੀ ਨੂੰ ਬਚਾਈਏ ਇਕੱਠੇ ਹੋ ਕੇ ਲੜੀਏ ਮੇਰੀ ਸਰਕਾਰ ਨੂੰ ਬੇਨਤੀ ਹੈ ਵੀ ਡਰਾਮੇ ਨਾ ਕਰੋ ਫੁੱਲਾਂ ਦੇ ਵਿੱਚੋਂ ਅੱਗ ਬੁਝ ਚੁੱਕੀ ਹੈ ਲੋਕਾਂ ਦੇ ਰਿਸ਼ਤੇ ਟੁੱਟ ਚੁੱਕੇ ਨੇ ਲੋਕ ਤਬਾਹ ਹੋ ਚੁੱਕੇ ਨੇ ਕਿ ਅੱਜ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕੱਲ ਨੂੰ ਸਾਡਾ ਜਿਹੜਾ ਕਿ ਕਾਠਾ ਮਹਾਲੀ ਦੇ ਵਿੱਚ ਆ ਮੈਂ ਸਰਕਾਰ ਨੂੰ ਬੇਨਤੀ ਕਰਨਾ ਰ드ਰਾਖਸ਼ ਗਰੁੱਪ ਸਾਡਾ ਜਿਆਦਾਤਰ ਉਹਦੇ ਲੋਕ ਠੱਕੇ ਹੋਏ ਖੜੇ ਨੇਗੇ ਉਸ ਗਰੁੱਪ ਦੇ ਉੱਪੋਂ ਸਾਰਿਆਂ ਉੱਪਰ ਪਰਚੇ ਦਰਜ ਕਰਕੇ ਸਰਕਾਰ ਸਾਡੇ ਲੋਕਾਂ ਦੇ ਪੈਸੇ ਵਾਪਸ ਕਰਵਾਵੇ ਸਾਰੇ ਬੰਦੇ ਨੇ ਪੈਸੇ ਵਾਪਸ ਕਰਾਇਆ ਪ੍ਰਾਪਰਟੀ ਸਾਰੀ ਵੇਚ ਕੇ ਸਾਡੇ ਲੋਕਾਂ ਨੇ ਪੈਸੇ ਦੇਵੇ ਇਹ ਸਰਕਾਰ ਦੇ ਸਾਰੇ ਦੀ ਗੱਲ ਆ ਬਹੁਤ ਵੱਡੀਆਂ ਪਾਵਰਾਂ ਨੇ ਜੇਕਰ ਸਰਕਾਰ ਮੇਰੇ ਵਰਗੇ ਨੌਜਵਾਨਾਂ ਪਰ ਝੂਠੇ ਪਰਚੇ ਦਰਜ ਕਰ ਸਕਦੀ ਆ ਤਾਂ ਫਿਰ ਆ ਤਾਂ ਲੋਕ ਠੱਗੇ ਹੋਏ ਨੇਗੇ ਆ ਤਾਂ ਲੋਕ ਤਾਂ ਠੱਗੀ ਦੇ ਸ਼ਿਕਾਰ ਨੇ ਤਾਂ ਲੋਕ ਪੀੜਤ ਨੇਗੇ ਇਹਨਾਂ ਪੀੜਤਾਂ ਲਈ ਕਿਉਂ ਨਹੀਂ ਕੰਮ ਕਰ ਸਕਦੀ ਮੈਂ ਦਾਵਾ ਮੈਂ ਚੈਲੰਜ ਕਰਦਾ ਜਿਹੜੇ ਸਰਕਾਰ ਨੇ ਮੇਰੇ ਤੇ ਪਰਚੇ ਕਰਨੇ ਇੱਕ ਵੀ ਕੋਈ ਸੱਚਾ ਨਿਕਲ ਜੇ ਮੈਂ ਗੱਲ ਘਟਾ ਨੂੰ ਚੌਂਕ ਦੇ ਵਿੱਚ ਕਢ ਕੇ ਮੈਂ ਹਜੇ ਵੀ ਤਰੀਕਾਂ ਭੁਗਤ ਰਿਹਾ ਹਾਂ ਹਜੇ ਵੀ ਤਰੀਕਾਂ ਦੇ ਜਾ ਰਿਹਾ ਮੈਂ ਮੈਂ ਲੋਕਾਂ ਦੀ ਆਵਾਜ਼ ਬੁਲੰਦ ਕਰੀ ਆ ਤੇ ਤੁਸੀਂ ਮੇਰੇ ਤੇ ਝੂਠੇ ਪਾਤੇ ਦਰਜ ਕਰ ਸਕਦੇ ਹੋ ਆ ਲੋਕ ਇੰਨੇ ਪੀੜਤ ਖੜੇ ਨੇ ਤਾਂ ਇਹਨਾਂ ਦੇ ਮਸਲੇ ਹੱਲ ਕਰਾਓ ਜਿਹੜੇ ਕਰਾਉਣ ਵਾਲੇ ਨੇਗੇ ਆਡੇ ਭਾਜੀ ਨੇ ਤਾਂ 30-35 ਕਰੋੜ ਰੁਪਇਆ ਦਬਾਵੀ ਦਿੱਤਾ ਲੋਕਾਂ ਦਾ ਸਰਕਾਰ ਕਿਸਦਾ 5-10 ਕੀ ਕਹਿੰਦੇ ਸੀ ਦਬਾਵੀ ਤੋਂ ਬਾਅਦ ਲੋਹਾ ਗਰਮਾ ਭਾਨੀ ਸਿੱਧੂ ਦੀ ਟੀਮ ਤਾਂ ਕਈ ਵਾਰਾਂ ਤੋਂ ਚੱਲਦੀ ਆ ਪਰ ਜਿਹੜੇ ਹਾਲਾਤ ਅੱਜ ਬਣੇ ਨੇ ਇਹਦੀ ਰੋਸ਼ਨੀ ਵਿੱਚ ਭਾਨੀ ਸਿੱਧੂ ਦਾ ਅਗਲਾ ਕਦਮ ਕੀ ਹੋਏਗਾ ਅਗਲਾ ਕਦਮ ਹੀ ਅੱਜ ਦੇਖੋ ਜੀ ਮੇਰਾ ਤਾਂ ਕੰਮ ਦੇਖੋ ਪੱਤਰਕਾਰ ਸਾਥੀ ਉਹ ਇਹ ਆ ਕਿ ਲੋਕਾਂ ਦੇ ਕਿਸੇ ਮੇਰਾ ਇੱਕ ਮੁੱਦੇ ਤੇ ਨਹੀਂ ਮੈਂ ਲੜਦਾ ਦੇਖੋ ਮੈਂ ਆਪਣੇ ਕਿਸਾਨੀ ਧਰਨੇ 'ਚ ਵੀ ਜਾਣਾ ਕਿਤੇ ਮਜ਼ਦੂਰਾਂ ਧਰਨਾ ਉੱਥੇ ਵੀ ਜਾਣਾ ਜਿੱਥੇ ਕਿ ਜਿੰਨੇ ਵੀ ਜੋਗਰਾ ਮੈਂ ਆਮ ਇੱਕ ਪੰਜਾਬ ਦਾ ਨੌਜਵਾਨ ਪਹਿਲਾਂ ਮੈਂ ਕਲਾਕਾਰ ਸੀ ਉਹ ਕਲਾਕਾਰੀ ਮੈਂ ਛੱਡ ਵੀ ਦਿੱਤੀ ਹੁਣ ਠੀਕ ਹੈ ਨਾ ਗੱਲ ਹੁਣ ਮੈਨੂੰ ਇਹ ਆ ਵੀ ਲੋਕਾਂ ਦੀ ਆਵਾਜ਼ ਬੁਲੰਦ ਕਰੀ ਜਾਵੇ ਕੱਲ ਨੂੰ ਕੋਈ ਪੱਤਰਕਾਰ ਸਾਥੀਆਂ ਦੀ ਗੱਲ ਆ ਮੈਂ ਉੱਥੇ ਹੀ ਪਹੁੰਚੂਗਾ ਸਰਕਾਰ ਧੱਕਾ ਕਰਦੇ ਕਿੰਨੇ ਥਾਂਵਾਂ ਤੇ ਮੈਂ ਗਿਆ ਵੀ ਮਹਾਲੀ ਦੇ ਵਿੱਚ ਵੀ ਗਿਆ ਮੈਂ ਟੋਲਾਂ ਤੇ ਸਾਡੇ ਨੌਜਵਾਨ ਕੱਢਦੇ ਵੀ ਉੱਥੇ ਵੀ ਗਿਆ ਸਾਡਾ ਤਾਂ ਕੰਮ ਇਹ ਹੈ ਕਿ ਮੇਰਾ ਲੋਕਾਂ ਨੂੰ ਕੰਮਾਂ ਲੋਕਾਂ ਨੂੰ ਜਾਗ ਸਾਡਾ ਕੰਮ ਹੋਕਾ ਦੇਣਾ ਜੀ। ਧੰਨਵਾਦ ਜੀ ਤੁਹਾਡਾ ਬਹੁਤ-ਬਹੁਤ ਤੁਸੀਂ ਆਏ। ਆਮਨੇ ਚਾਹ ਪਾਣੀ ਪਿਹਾਉਣ ਨੂੰ ਪੁੱਤਰ ਕਰ ਰੱਖ ਅੰਦਰ ਬਿਠਾ ਕੇ ਆਮਨੇ ਮੈਂ ਇਹਨਾਂ ਲੋਕਾਂ ਦੀ ਗੱਲ ਸੁਣਨ ਲੱਗ ਪਲੀਜ਼ ਲੈ ਕੇ ਜਾਈਂ। ਥੋੜਾ ਜਿਹਾ ਹੋਰ ਚਾਹ ਕੱਪ ਦੇਣ ਬਾਲ ਨੂੰ ਫੋਟੋ। ਹਾਂ ਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਭਾਂਦੇ ਸਿੱਧੂ ਵੱਲੋਂ ਜੋ ਹੈ ਪੰਜਾਬੀਆਂ ਤੇ ਭਾਰਤੀਆਂ ਨੂੰ ਰਿਪੋਰਟ ਕੀਤਾ ਜਾ ਰਿਹਾ ਹੈ ਅਤੇ ਏਜੰਟਾ ਉੱਪਰ ਵੀ ਭਾਂਦੇ ਸਿੱਧੂ ਨੇ ਵੱਡੇ ਸਵਾਲ ਚੁੱਕੇ ਨੇ। ਜੋ ਵੀ ਇਸ ਮਾਮਲੇ ਨੂੰ ਲੈ ਕੇ ਭਾਂਦੇ ਸਿੱਧੂ ਨੇ ਸਰਕਾਰਾਂ ਉੱਪਰ ਵੀ ਸਵਾਲ ਚੁੱਕੇ ਨੇ ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾਲ ਹੀ ਸਾਡੇ YouTube ਚੈਨਲ Max TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤਾਂ ਜ਼ਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ